ਉਹ ਬੰਦਾ ਇਹ ਕਹਿ ਰਿਹਾ ਕਿ ਮੇਰੇ ਪੁੱਤਰ ਤੇ ਮੇਰੀ ਧੀ, ਉਹਨਾਂ ਦੀ ਵੀ ਵੋਟ ਤਾਂ ਬਣੀ ਹੈ, ਪਰ ਉਹ ਫੌਰਨ ਵਿਦੇਸ਼ ਗਏ ਹੋਏ ਆ ਪੜ੍ਹਾਈ ਕਰਨ, ਤੇ ਕਹਿੰਦਾ ਮੈਨੂੰ ਸ਼ੱਕ ਆ ਵੀ ਉਹਨਾਂ ਦੀ ਵੋਟ ਵੀ ਕੋਈ ਨਾ ਕੋਈ ਪਾ ਗਿਆ ਹੋਣਾ, ਜੇ ਮੇਰੀ ਇੱਥੇ ਹੁੰਦੇ ਦੀ ਪਾ ਗਿਆ ਤੇ ਉਹਨਾਂ ਦੀ ਵੀ ਪੈ ਗਈ ਹੋਣੀ ਆ। ਤਾਂ ਇਸ ਤਰ੍ਹਾਂ ਵੱਡੇ ਦੋਸ਼ ਉਸ ਵਿਅਕਤੀ ਨੇ ਲਾਏ ਨੇ। ਦੂਜੇ ਪਾਸੇ ਐਸਐਸਪੀ ਤਰਨਤਾਰਨ ਦੇ ਮੌਜੂਦਾ, ਕਿਉਂਕਿ ਪਿਛਲੇ ਦਿਨੀ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਸੀ, ਉਹਦੀ ਥਾਂ ਤੇ ਜਿਹੜੇ ਨਵੇਂ ਐਸਐਸਪੀ ਲਾਏ ਗਏ ਨੇ, ਉਹਨਾਂ ਨੇ ਉਹ ਕਾਫੀ ਗੁੱਸੇ 'ਚ ਨਜ਼ਰ ਆਏ ਕੁਝ ਜਗ੍ਹਾ ਦੇ ਉੱਪਰ। ਔਰ ਜਿਹੜੀ ਅਕਾਲੀ ਦਲ ਦੀ ਉਮੀਦਵਾਰ ਹੈ ਸੁਖਵਿੰਦਰ ਕੌਰ ਰੰਧਾਵਾ, ਉਸ ਦੀ ਬੇਟੀ ਕੰਚਨਪ੍ਰੀਤ ਰੰਧਾਵਾ ਦੇ ਨਾਲ ਉਹ ਬਹਿਸਦੇ ਨਜ਼ਰ ਆਏ ਔਰ ਇੱਥੋਂ ਤੱਕ ਕਿਹਾ ਕਿ ਆ ਮੀਡੀਆ ਵਾਲੀ ਡਰਾਮੇਬਾਜ਼ੀ ਤੁਸੀਂ ਇੱਥੇ ਕਰ ਰਹੇ ਹੋ, ਇੱਥੋਂ ਤੱਕ ਕਿਹਾ ਕਿ ਇਹਨਾਂ ਦੀ ਵੀਡੀਓ ਬਣਾਓ, ਇਹ ਗਲਤ ਤਰੀਕੇ ਨਾਲ ਇਹ ਪੋਲਿੰਗ ਬੂਥਾਂ ਦੇ ਆਸੇ-ਪਾਸੇ ਕਿਵੇਂ ਫਿਰਦੇ ਨੇ। ਤਾਂ ਜਿਹੜੀ ਉਹ ਉਮੀਦਵਾਰ ਦੀ ਧੀ ਹੈ, ਉਹ ਇਹ ਕਹਿੰਦੀ ਨਜ਼ਰ ਆਈ ਮੀਡੀਆ ਸਾਹਮਣੇ ਕਿ ਅਸੀਂ ਤਾਂ ਕੋਈ ਕਾਨੂੰਨ ਤੋੜ ਨਹੀਂ ਰਹੇ, ਅਸੀਂ ਤਾਂ ਕਿਸੇ ਕਾਨੂੰਨ ਨੂੰ ਹੱਥ 'ਚ ਨਹੀਂ ਲਿਆ, ਪਰ ਵੱਡੇ ਦੋਸ਼ ਇਹ ਲਾਏ ਕਿ ਇੱਥੇ ਬਹੁਤ ਸਾਰੇ ਪੋਲਿੰਗ ਬੂਥਾਂ ਤੇ ਧੱਕਾ ਹੋਇਆ। ਉਹ ਕਹਿ ਰਹੀ ਹੈ ਕਿ ਬਘਿਆੜੀ ਦੇ ਵਿੱਚ ਸਾਡਾ ਜਿਹੜਾ ਇੱਕ ਸਰਪੰਚ ਹੈ, ਉਹਨੂੰ ਧੱਕੇ ਦੇ ਨਾਲ ਪੁਲਿਸ ਘੇਰ ਕੇ ਖੜੀ ਹੈ, ਜਿਹੜਾ ਕਿ ਸ਼ਰੇਆਮ ਗਲਤ ਕੀਤਾ ਜਾ ਰਿਹਾ।